ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਭਰਾਵੋ, ਤੁਹਾਡੇ ਵਾਸਤੇ ਅਸੀਂ ਵਧੀਆ ਵਧੀਆ ਵੀਡੀਓ ਬਣਾਉਂਦੇ ਰਹਿੰਦੇ ਹਾਂ, ਭਾਲਦੇ ਰਹਿੰਦੇ ਹਾਂ। ਭਰਾਵੋ, ਜਿਹੜੀ ਵੀ ਤੁਸੀਂ ਮੇਰੇ ਪਿੱਛੇ ਬੇਲ ਵੇਖ ਰਹੇ ਹੋਗੇ, ਇਹ ਸੀਗੇ ਕੌੜਤੁੰਬੇ। ਪੁਰਾਣੇ ਸਮਿਆਂ ਦੇ ਵਿੱਚ ਲੋਕ ਘਰਾਂ ਦੇ ਵਿੱਚ ਰੋਟੀ ਦੇ ਨਾਲ ਇੱਕ ਚਾਰ ਦੀ ਅਚਾਰ ਵਾਂਗੂ ਇੱਕ ਫਾੜੀ ਖਾਂਦੇ ਸੀਗੇ। ਸਿਆਣੇ ਜਿਹੜੇ ਪੁਰਾਣੇ ਸਾਡੇ ਬੰਦੇ ਨੇ, ਉਹ ਕਹਿੰਦੇ ਨੇ, ਆਖਦੇ ਨੇ ਕਿ ਵੀ ਜਿੰਨਾ ਚਿਰ ਅਸੀਂ ਅਚਾਰ ਦੀ ਫਾੜੀ ਕੌੜਤੁੰਬੇ ਨਾ ਖਾਈਏ ਤਾਂ ਸਾਨੂੰ ਸਬਰ ਨਹੀਂ ਆਉਂਦਾ ਹੈਗਾ, ਜਾਂ ਗੁੜ ਨਾ ਖਾਈਏ ਸਬਰ ਨਹੀਂ ਆਉਂਦਾ ਹੈਗਾ। ਪਰ ਉਹ ਅਨੇਕਾਂ ਰੋਗਾਂ ਦਾ ਹੀ ਇੱਕ ਦਵਾ ਇਹ ਜਿਹੜੇ ਕੌੜਤੁੰਬੇ ਤੁਸੀਂ ਦੇਖ ਰਹੇ ਹੋਗੇ, ਹੁਣ ਤਾਂ ਇਹ ਅਲੋਪ ਹੋ ਗਏ ਭਰਾਵੋ। ਹੋ ਸਕਦਾ ਕਈ ਮੇਰੇ ਭਰਾ ਨਵੇਂ ਹੋਣ, ਜਿਹੜੇ ਅੱਜ ਮਾਡਰਨ ਹੋ ਗਏ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ ਵੀ ਇਹ ਕਿਵੇਂ ਤਿਆਰ ਹੁੰਦੇ ਨੇ, ਕਿਵੇਂ ਅਚਾਰ ਪੈਂਦਾ ਗਾ ਅਤੇ ਕਿੱਥੇ ਲੱਗਦੇ ਨੇ ਇਹ। ਤੁਹਾਨੂੰ ਦਿਖਾਉਣਾ ਦਿੰਦੇ ਹਾਂ ਇਹਦੇ ਬਾਰੇ ਜਾਣਕਾਰੀ ਆਪਾਂ। ਆਹ ਹੈਗੀ ਆ ਬੇਲ ਜੀ ਕੌੜ ਤੁੰਬਿਆਂ ਦੀ। ਇਸ ਤਰ੍ਹਾਂ ਦੇ ਪੱਤਿਆਂ ਦੇ ਵਿੱਚ ਬੇਲ ਹੁੰਦੀ ਆ ਅਤੇ ਆਹ ਕੌੜ ਤੁੰਬੇ ਲੱਗੇ ਹੋਏ ਨੇ, ਤੁਸੀਂ ਆਹ ਦੇਖ ਰਹੇ ਹੋਵੋਗੇ। ਉਹ ਦੇਖੋ, ਆਹ ਇਹਦੇ ਕੌੜ ਤੁੰਬੇ ਨੇ। ਇੰਨੀ ਕੁ ਗੁਣਾਕਾਰੀ ਆ। ਪਹਿਲਾਂ ਆਪਾਂ ਪਸ਼ੂਆਂ ਦੇ ਬੰਨ੍ਹ ਪੈ ਜਾਂਦਾ, ਇਹਦਾ ਆਪਾਂ ਅਰਕ ਬਣਾ ਕੇ ਰੱਖ ਲੈਂਦੇ ਸੀਗੇ, ਖੰਡ ਪਾ ਕੇ, ਇਹ ਚੀਰ ਕੇ, ਨੂਣ ਪਾ ਕੇ, ਚਾਰੇ ਨੂਣ ਪਾ ਕੇ, ਜਵੈਣਾ ਪਾ ਕੇ ਪਸ਼ੂਆਂ ਨੂੰ ਦਿੰਦੇ ਸੀਗੇ। ਉਹ ਦੁੱਧ ਕੌਣ ਪੀਂਦਾ ਸੀਗਾ? ਆਪਾਂ ਪੀਂਦੇ ਸੀਗੇ। ਵੀ ਜੜੀਆਂ ਬੂਟਿਆਂ ਨਾਲ ਹੁਣ ਆਪਾਂ ਨੇ ਮੈਡੀਕਲ ਚੀਜ਼ਾਂ ਨਾਲ ਪਸ਼ੂਆਂ ਨੂੰ ਵੀ ਉਹਨਾਂ ਚੀਜ਼ਾਂ ਦੇ ਉੱਪਰ ਲਾਤਾ ਸਾਰਾ ਕੁਛ। ਅਸੀਂ ਹੁਣ ਬਸ ਸਟਿੱਕਰ ਲੱਗਿਆ ਜਾਂ ਮਸ਼ਹੂਰੀ ਦੇਖ ਲੈਂਦੇ ਹਾਂ, ਉਹ ਦੇਖ ਕੇ ਅਸੀਂ ਪਸ਼ੂਆਂ ਨੂੰ ਉਹ ਦਵਾਈਆਂ ਦੇ ਦਿੰਦੇ ਹਾਂ। ਭਰਾਵੋ, ਜਿਹੜੀ ਆਹ ਚੀਜ਼ ਆ ਵੀ ਇਹ ਬਹੁਤ ਗੁਣਾਂ ਦੀ ਗੁਥਲੀ ਆ। ਆਹ ਦੇਖੋ ਜੀ, ਆਹ ਲੱਗੇ ਹੋਏ ਨੇ ਕੌੜਤੁੰਬੇ। ਕੌੜਤੁੰਬੇ ਵੀ ਕਹਿ ਦਿੰਦੇ ਨੇ, ਕੌੜਤੁੰਬੇ ਵੀ ਕਹਿ ਦਿੰਦੇ ਨੇ। ਹੋਰ ਭਾਸ਼ਾ ਦੇ ਵਿੱਚ ਹੋਰ ਕੁਛ ਕਿੱਸਾ ਦਾ ਹੋ ਸਕਦਾ ਵੀ ਹੋਰ ਕੁਛ ਇਹਨੂੰ ਕਹਿੰਦੇ ਹੋਣ। ਤਾਂ ਭਰਾਵੋ, ਜਿਵੇਂ ਬੱਚਿਆਂ ਲਈ ਖੇਡਣ ਬਾਲ ਹੁੰਦੀ ਆ, ਉਸ ਟਾਈਪ ਦੇ ਵਿੱਚ ਨੇ ਇਹ। ਤੁਸੀਂ ਨੈੱਟ 'ਤੇ ਸਰਚ ਮਾਰ ਕੇ ਅਚਾਰ ਪਾਉਣਾ ਇਹਦੇ ਬਾਰੇ ਸਾਰਾ ਕੁਛ ਤੁਸੀਂ ਭਰਾਵੋ ਦੇਖ ਸਕਦੇ ਹੋਗੇ। ਆਹ ਦੇਖੋ ਤੁਸੀਂ, ਇਹਦਾ ਆਪਾਂ ਜ਼ਰੂਰ ਅਚਾਰ ਪਾਵਾਂਗੇ, ਨਾ ਤੁਹਾਨੂੰ ਵੀਡੀਓ ਬਣਾਵਾਂਗੇ, ਦਿਖਾਵਾਂਗੇ। ਹੁਣ ਭਰਾਵੋ ਦਾ ਟਾਈਮ ਆ, ਜਿਹੜੇ ਇਹਦੇ ਸ਼ੌਕੀਨ ਨੇ ਉਹਦਾ ਅਚਾਰ ਵਗੈਰਾ ਪਾ ਸਕਦੇ ਨੇਗੇ, ਇਹਦੀ ਕੈਂਡੀ ਬਣਾ ਸਕਦੇ ਨੇਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।